14, 15 ਅਤੇ 16 ਜਨਵਰੀ 2026 ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਜੀ। ਕਿਉਂਕਿ ਧੁੰਦ ਬੱਦਲਵਾਈ ਬਹੁਤ ਜ਼ਿਆਦਾ ਜੀ ਪੰਜਾਬ ਦੇ ਉੱਪਰ, ਆਪਾਂ ਅਸਮਾਨੀ ਬੱਦਲਵਾਈ ਦੀ ਵੀ ਗੱਲ ਕਰ ਲਈਏ, ਕਿਉਂਕਿ ਲੋਹੜੀ ਦੇ ਨੇੜੇ ਤੇੜੇ ਬੱਦਲਵਾਈ ਅਕਸਰ ਦੇਖਣ ਨੂੰ ਮਿਲਦੀ ਹੈ। ਧੁੰਦ ਵੀ ਕਾਫੀ ਜ਼ਿਆਦਾ, ਸਕੂਲ ਖੁੱਲ੍ਹੇ ਨੇ 14 ਤਰੀਕ ਨੂੰ, ਪਰ ਕਿਤੇ ਨਾ ਕਿਤੇ ਬੱਚਿਆਂ ਦੇ ਵਿੱਚ ਰੋਸ ਹੈ, ਮਾਪਿਆਂ ਵਿੱਚ ਰੋਸ ਹੈ ਤੇ ਅਧਿਆਪਕਾਂ ਵਿੱਚ ਵੀ ਰੋਸ ਹੈ ਕਿ ਸਕੂਲ ਹਲੇ ਨਹੀਂ ਖੁੱਲ੍ਹਣੇ ਚਾਹੀਦੇ ਸੀ। ਤਾਜ਼ਾ ਹਾਲਾਤ ਦੇਖੇ ਜਾਣ ਤਾਂ ਪੰਜਾਬ, ਹਰਿਆਣਾ, ਰਾਜਸਥਾਨ ਦਾ ਕੁਝ ਇਲਾਕਾ, ਦਿੱਲੀ ਅਤੇ ਪੱਛਮੀ ਯੂਪੀ ਦੇ ਵਿੱਚ ਤਗੜੀ ਧੁੰਦ ਦੇਖੀ ਜਾ ਰਹੀ ਹੈ, ਜਿਸ ਦੇ ਸਿੱਟੇ ਵਜੋਂ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਉਹ ਬਹੁਤ ਖਰਾਬ ਨੇ, ਵਿਜ਼ੀਬਿਲਟੀ ਬਹੁਤ ਘੱਟ ਹੈ। ਸਵੇਰ ਤੋਂ ਹੀ ਮੌਸਮ ਬਹੁਤ ਜ਼ਿਆਦਾ ਠੰਡ ਵਾਲਾ ਅਤੇ ਬਹੁਤ ਕਿਤੇ ਨਾ ਠਾਰੀ ਵਾਲਾ ਬਣਿਆ ਹੋਇਆ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਠੰਡ ਧੁੰਦ ਦੇ ਕਿਵੇਂ ਦੇ ਹਾਲਾਤ ਨੇ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ, ਜਾਣਕਾਰੀ ਚੰਗੀ ਲੱਗੂਗੀ ਵੀਡੀਓ ਲਾਈਕ ਕਰਕੇ ਜਾਇਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰੀਏ ਤਾਂ ਇਹ 14 ਤਰੀਕ ਨੂੰ ਹਾਲਾਤ ਇਸੇ ਤਰੀਕੇ ਨਾਲ ਬਰਕਰਾਰ ਰਹਿਣਗੇ। ਬਾਅਦ ਦੁਪਹਿਰ ਲਗਭਗ 1 ਤੋਂ ਲੈ ਕੇ 1:30 ਵਜੇ ਦੇ ਵਿਚਕਾਰ ਇਹ ਮੌਸਮ ਕਿਤੇ ਨਾ ਕਿਤੇ ਘਟਦਾ ਹੋਇਆ, ਸਾਫ਼ ਹੁੰਦਾ ਦਿਖਾਈ ਦੇ ਰਿਹਾ, ਪਰ ਅੰਮ੍ਰਿਤਸਰ ਦੇ ਨੇੜੇ ਤੇੜੇ ਧੁੰਦ ਹੈ ਜਿਹੜੀ ਉਹ ਬਰਕਰਾਰ ਰਹਿਣ ਦੀ ਪੂਰੀ ਪੂਰੀ ਉਮੀਦ ਹੈ, ਕਿਉਂਕਿ ਇਹ ਇਲਾਕਾ ਅਜਿਹਾ ਇਲਾਕਾ ਜਿਹਦੇ ਵਿੱਚ ਧੁੰਦ ਸਾਨੂੰ ਅਕਸਰ ਬਾਕੀ ਪੰਜਾਬ ਨਾਲੋਂ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਖਾਸ ਤੌਰ ਤੇ ਇਹਨਾਂ ਦਿਨਾਂ ਦੇ ਵਿਚਕਾਰ। ਬਾਕੀ ਮਾਘੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਉਮੀਦ ਕਰਦੇ ਹਾਂ ਕਿ ਲੋਹੜੀ ਤੋਂ ਬਾਅਦ ਮੌਸਮ ਸਾਫ਼ ਹੋਵੇ ਤੇ ਸਾਰੇ ਆਪਣੇ ਸੁਖੀ ਸਾਂਦੀ ਘਰੀਂ ਵਸਣ, ਸਾਰਿਆਂ ਦੀ ਤਰੱਕੀਆਂ ਹੋਣ ਤੇ ਮੌਸਮ ਖੁੱਲ੍ਹਣ ਨਾਲ ਬੱਚੇ ਬਜ਼ੁਰਗਾਂ ਨੂੰ ਜਿਹਨਾਂ ਨੂੰ ਵੀ ਦਿੱਕਤ ਪਰੇਸ਼ਾਨੀ ਆ ਰਹੀ ਠੰਡ ਦੀ, ਉਹ ਘਟੇ। ਤੇ ਬਾਕੀ ਠੰਡ ਜਿਹੜੀ ਅੱਜ ਪੂਰਨ ਤੌਰ ਤੇ ਪਵੇਗੀ 14 ਤਰੀਕ ਨੂੰ। ਤਾਪਮਾਨ ਜਿਹੜਾ ਅੱਜ ਮੈਕਸਿਮਮ 15-16 ਡਿਗਰੀ ਤੱਕ ਰਹਿਣ ਵਾਲਾ ਹੈ। ਠੰਡ ਕਾਫੀ ਜ਼ਿਆਦਾ ਪੈਣ ਦੀ ਉਮੀਦ ਹੈ। ਕਿਸਾਨ ਜਿਹੜੇ ਪਾਣੀ ਲਗਾਉਣਾ ਚਾਹੁੰਦੇ ਨੇ ਜਾਂ ਫਿਰ ਖਾਦਾਂ ਸਪਰੇਹਾਂ ਕਰਨੀ ਚਾਹੁੰਦੇ ਨੇ, ਕਰ ਸਕਦੇ ਨੇ, ਕਿਉਂਕਿ ਮੀਂਹ ਦੀ ਸੰਭਾਵਨਾ ਹਜੇ ਘੱਟ ਹੈ। ਅਜਿਹੇ ਦੇ ਵਿੱਚ ਮੌਸਮ ਜਿਹੜਾ ਹੈ ਉਹ ਠੀਕ ਹੈ, ਕੋਈ ਵੱਡੀ ਹਲਚਲ ਅਪਡੇਟ ਦੀ ਬਣਦੀ ਹੋਈ ਫਿਲਹਾਲ ਨਜ਼ਰ ਨਹੀਂ ਆ ਰਹੀ। ਅਗਰ ਗੱਲ ਕਰੀਏ 15 ਤਰੀਕ ਦੀ, ਤਾਂ 15 ਤਰੀਕ ਨੂੰ ਵੀ ਤੜਕੇ ਤੋਂ ਹੀ ਧੁੰਦ ਜਿਹੜੀ ਪੂਰਨ ਤੌਰ ਤੇ ਪੰਜਾਬ ਦੇ ਉੱਪਰ ਪੈਂਦੀ ਨਜ਼ਰ ਆ ਰਹੀ ਹੈ। ਪੰਜਾਬ ਤੋਂ ਅਗਰ ਦੋ ਤਿੰਨ ਨਾਲ ਦੇ ਸੂਬਿਆਂ ਦੇ ਵਿੱਚ ਵੀ ਧੁੰਦ ਜਿਹੜੀ ਹੈ ਕੜਾਕੇ ਦੀ ਪੈਣ ਦੇ ਪੂਰੇ ਪੂਰੇ ਚਾਂਸ ਨੇ, ਤਕੜੇ ਹਾਲਾਤ ਬਣਦੇ ਹੋਏ ਸਾਨੂੰ ਨਜ਼ਰ ਆਉਣਗੇ, ਜਿਹਦੇ ਨਾਲ ਕੱਲ੍ਹ ਨੂੰ ਵੀ ਟੈਂਪਰੇਚਰ ਘਟੇਗਾ, ਕੱਲ੍ਹ ਨੂੰ ਵੀ ਠੰਡ ਦੀ ਉਮੀਦ ਹੈ। ਅਜਿਹੇ ਦੇ ਵਿਚਕਾਰ ਸਾਡੀ ਵੀ ਅਰਦਾਸ ਹੈ ਜਾਂ ਸਾਡੀ ਬੇਨਤੀ ਮੰਨ ਲਓ ਡਿਪਾਰਟਮੈਂਟ ਆਫ ਐਜੂਕੇਸ਼ਨ ਦੇ ਅੱਗੇ ਜਾਂ ਮਿਨਿਸਟਰੀ ਆਫ ਐਜੂਕੇਸ਼ਨ ਦੇ ਅੱਗੇ ਕਿ ਹਲੇ ਘੱਟੋ ਘੱਟ ਪੰਜਵੀਂ ਤੱਕ ਦੇ ਬੱਚਿਆਂ ਨੂੰ ਜਿਹੜਾ ਏ ਉਹ ਸਕੂਲ ਤੋਂ ਰਿਆਇਤ ਕੀਤੀ ਜਾਵੇ, ਛੁੱਟੀਆਂ ਕੀਤੀਆਂ ਜਾਣ, ਕਿਉਂਕਿ ਅਜਿਹੇ ਦੇ ਵਿਚਕਾਰ ਧੁੰਦ ਜ਼ਿਆਦਾ ਹੋਣ ਕਾਰਨ ਮੰਦਭਾਗੀਆਂ ਖਬਰਾਂ, ਘਟਨਾਵਾਂ ਬਹੁਤ ਦੇਖਣ ਨੂੰ ਮਿਲਦੀਆਂ ਨੇ। ਠੰਡ ਬਹੁਤ ਜ਼ਿਆਦਾ ਹੈ, ਬੱਚਿਆਂ ਦੇ ਉੱਪਰ ਮਾੜਾ ਅਸਰ ਪਾਊਗਾ। ਤੇ ਜਿੰਨੇ ਹੋ ਸਕੇ ਤਾਂ ਜ਼ਿਆਦਾ ਨਹੀਂ, ਘੱਟੋ ਘੱਟ 3 ਤੋਂ 4 ਦਿਨ ਹੋਰ, ਮਤਲਬ ਐਤਵਾਰ ਤੱਕ ਜਿਹੜਾ ਮੌਸਮ ਖੁੱਲ੍ਹਣ ਦੀ ਉਮੀਦ ਹੈ। ਉਸ ਤੋਂ ਬਾਅਦ ਮੀਂਹ ਹੋ ਜਾਏਗਾ, ਲਗਭਗ ਚਾਂਸ ਬਣੇ ਹੋਏ ਨੇ 20 ਤਰੀਕ ਤੋਂ ਬਾਅਦ ਮੀਂਹ ਦੇ, ਤੇ ਫਿਰ ਮੌਸਮ ਖੁੱਲ੍ਹ ਜਾਊਗਾ ਤੇ ਬੱਚਿਆਂ ਨੂੰ ਕਿਤੇ ਨਾ ਕਿਤੇ ਦਿੱਕਤ ਪਰੇਸ਼ਾਨੀ ਜਿਹੜੀ ਉਹ ਘਟਦੀ ਨਜ਼ਰ ਆ ਸਕਦੀ ਹੈ। ਬਾਕੀ ਅਗਰ ਮੈਂ ਗੱਲ ਕਰਾਂ 16 ਤਰੀਕ ਦੇ ਮੌਸਮ ਦੀ, 16 ਨੂੰ ਵੀ ਧੁੰਦ ਦੇ ਹਾਲਾਤ ਨੇ, ਬਸ ਥੋੜ੍ਹਾ ਜਿਹਾ ਪਟਿਆਲੇ ਵਾਲੇ ਪਾਸੇ ਜਾਂ ਕਹਿ ਲਈਏ ਰੋਪੜ, ਮੋਹਾਲੀ, ਚੰਡੀਗੜ੍ਹ ਫਿਲਹਾਲ ਸਿਸਟਮ ਘੱਟ ਲੱਗ ਰਿਹਾ, ਪਰ 16 ਤਰੀਕ ਨੂੰ ਵੀ ਪੂਰੀ ਪੂਰੀ ਉਮੀਦ ਹੈ ਕਿ ਇਹਨਾਂ ਇਲਾਕਿਆਂ 'ਚ ਵੀ ਧੁੰਦ ਪੂਰੀ ਪੂਰੀ ਪੂਰਨ ਤੌਰ ਤੇ ਪੈਂਦੀ ਨਜ਼ਰ ਆਵੇਗੀ। ਬਾਕੀ ਹਾਲਾਤ ਜਿਹੜੇ ਨੇ ਸਮੇਂ-ਸਮੇਂ ਤੇ ਬਦਲਦੇ ਰਹਿੰਦੇ ਨੇ, ਇਸੇ ਕਰਕੇ ਰਿਕੁਐਸਟ ਕਰਦੇ ਹਾਂ ਜੀ, ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਤੇ ਇਹ ਅਪਡੇਟ ਜਿਹੜੀ ਹੈ ਇਹ ਅੱਜ 14 ਤਰੀਕ ਤੋਂ ਲੈ ਕੇ 16 ਤਰੀਕ ਦੀ ਸੀਗੀ। ਅਗਲੀਆਂ ਜਾਣਕਾਰੀਆਂ ਅਲੱਗ ਤੋਂ ਲੈ ਕੇ ਹਾਜ਼ਰ ਹੋ ਜਾਵਾਂਗੇ, ਉਦੋਂ ਤੱਕ ਬਣੇ ਰਹੋ ਚੈਨਲ ਦੇ ਨਾਲ। ਧੰਨਵਾਦ ਜੀ।